ਰੈਡੀ। ਪਿੰਡੋਂ ਬਾਹਰ ਖੇਤ ਵਿੱਚ ਅਮਰੂਦ, ਅੰਬ ਅਤੇ ਜਾਮਣ ਦੇ ਦਰੱਖਤਾਂ ਤੋਂ ਇਲਾਵਾ ਕੁਝ ਹੋਰ ਵੀ ਰੁੱਖ ਲੱਗੇ ਹੋਏ ਸਨ ਡੰਡੀ। ਇਹਨਾਂ ਪੌਦਿਆਂ ਦੇ ਕੋਲ ਹੀ ਕਿੱਕਰ ਦਾ ਛੋਟਾ ਜਿਹਾ ਪੌਦਾ ਵੀ ਉੱਗਿਆ ਸੀ ਡੰਡੀ। ਅਮਰੂਦ, ਅੰਬ ਅਤੇ ਜਾਮਣਾਂ ਦੇ ਪੌਦਿਆਂ ਨੂੰ ਆਪਣੇ ਆਪ ਉੱਤੇ ਬੜਾ ਘਮੰਡ ਸੀ ਡੰਡੀ। ਉਹ ਕਿੱਕਰ ਦੇ ਪੌਦੇ ਦਾ ਅਕਸਰ ਮਜ਼ਾਕ ਉਡਾਉਂਦੇ ਰਹਿੰਦੇ, ਪਰ ਉਹ ਸ਼ਾਂਤ ਰਹਿੰਦਾ ਅਤੇ ਹਵਾ ਵਿੱਚ ਬੜੇ ਸਹਿਜ ਨਾਲ ਝੂਮਦਾ ਰਹਿੰਦਾ ਡੰਡੀ। ਇੱਕ ਦਿਨ ਅਮਰੂਦ, ਅੰਬ ਅਤੇ ਜਾਮਣ ਦੇ ਪੌਦੇ ਆਪਸ ਵਿੱਚ ਗੱਲਾਂ ਕਰ ਰਹੇ ਸਨ ਡੰਡੀ। ਅੰਬ ਦੇ ਪੌਦੇ ਨੇ ਕਿਹਾ, "ਮੇਰਾ ਫਲ ਦੁਨੀਆ ਭਰ ਦੇ ਫਲਾਂ ਦਾ ਰਾਜਾ ਹੈ ਡੰਡੀ। ਲੋਕ ਮੇਰਾ ਫਲ ਬੜੇ ਚਾਅ ਨਾਲ ਖਾਂਦੇ ਨੇ ਡੰਡੀ। ਜਾਮਣ ਦੇ ਪੌਦੇ ਨੇ ਕਿਹਾ, "ਮੇਰਾ ਫਲ ਵੀ ਕੋਈ ਘੱਟ ਪ੍ਰਸਿੱਧ ਨਹੀਂ ਡੰਡੀ। ਮੇਰੇ ਫਲ ਦਾ ਨਾਂ ਲੈਂਦਿਆਂ ਹੀ ਲੋਕਾਂ ਦੇ ਮੂੰਹ ਵਿੱਚ ਪਾਣੀ ਆ ਜਾਂਦਾ ਹੈ ਡੰਡੀ। ਬਹੁਤ ਸਾਰੀਆਂ ਦਵਾਈਆਂ ਬਣਾਉਣ ਵਿੱਚ ਵੀ ਮੇਰੀ ਵਰਤੋਂ ਹੁੰਦੀ ਹੈ ਡੰਡੀ। ਅਮਰੂਦ ਦਾ ਪੌਦਾ ਕਿਹੜਾ ਚੁੱਪ ਬੈਠਣ ਵਾਲਾ ਸੀ? ਪ੍ਰਸ਼ਨ ਚਿੰਨ੍ਹ। ਉਹ ਬੋਲਿਆ, "ਮੇਰੇ ਫਲ ਦੀ ਸ਼ਾਨ ਵੀ ਘੱਟ ਨਹੀਂ ਡੰਡੀ। ਮੈਂ ਵੀ ਲੋਕਾਂ ਦੇ ਮਨਪਸੰਦ ਫਲਾਂ ਵਿੱਚੋਂ ਇੱਕ ਹਾਂ ਡੰਡੀ। ਅੰਬ ਫਿਰ ਬੋਲਿਆ, "ਚਲੋ ਛੱਡੋ ਇਹਨਾਂ ਗੱਲਾਂ ਨੂੰ ਡੰਡੀ। ਇਹ ਦੱਸੋ ਵੀ ਸਾਡੇ ਗੁਆਂਢੀ ਦੇ ਫਲ ਨੂੰ ਕੌਣ ਪਸੰਦ ਕਰਦਾ ਪ੍ਰਸ਼ਨ ਚਿੰਨ੍ਹ। ਉਸ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਅਮਰੂਦ ਅਤੇ ਜਾਮਣ ਦੇ ਪੌਦੇ ਉੱਚੀ-ਉੱਚੀ ਹੱਸਣ ਲੱਗੇ ਡੰਡੀ। ਰੈਡੀ। ਉਹ ਅੰਬ ਦਾ ਇਸ਼ਾਰਾ ਸਮਝ ਗਏ ਸਨ ਡੰਡੀ। ਅੰਬ ਦਾ ਪੌਦਾ ਕਿੱਕਰ ਦੇ ਪੌਦੇ ਦੀ ਗੱਲ ਕਰ ਰਿਹਾ ਸੀ ਡੰਡੀ। ਸਾਡੇ ਗੁਆਂਢੀ ਦੇ ਫਲ ਦੇ ਤਾਂ ਕੀ ਕਹਿਣੇ ਪ੍ਰਸ਼ਨ ਚਿੰਨ੍ਹ।
ਮੁੰਡਿਆਂ ਕੰਡਿਆਂ ਨਾਲ ਦੋਸਤੀ, ਬੇਢੱਬੀ ਜਿਹੀ ਸ਼ਕਲ ਅਤੇ ਪੱਤੇ ਤਾਂ ਦੇਖੋ ਜਿਵੇਂ। ਅਮਰੂਦ ਬੋਲਿਆ ਡੰਡੀ। ਜਾਮਣ ਦੇ ਪੌਦੇ ਨੇ ਵੀ ਝੱਟ ਮਿਹਣਾ ਮਾਰਿਆ, ਇਸ ਜਨਾਬ ਦੇ ਫਲ ਅਤੇ ਫੁੱਲਾਂ ਨੂੰ ਕੌਣ ਪਸੰਦ ਕਰਦਾ ਪ੍ਰਸ਼ਨ ਚਿੰਨ੍ਹ। ਭੇਡਾਂ ਬੱਕਰੀਆਂ ਡੰਡੀ। ਕਿੱਕਰ ਦਾ ਪੌਦਾ ਚੁੱਪਚਾਪ ਸੁਣਦਾ ਰਿਹਾ ਡੰਡੀ। ਇੱਕ ਦਿਨ ਛੁੱਟੀ ਵਾਲੇ ਦਿਨ ਪੰਕਜ, ਮਨਦੀਪ, ਜਸਕਰਨ ਅਤੇ ਬਲਤੇਜ ਘੁੰਮਦੇ-ਘੁੰਮਦੇ ਖੇਤਾਂ ਵੱਲ ਨੂੰ ਚੱਲ ਪਏ ਡੰਡੀ। ਖੇਤ ਪਿੰਡ ਤੋਂ ਜ਼ਿਆਦਾ ਦੂਰ ਨਹੀਂ ਸੀ ਡੰਡੀ। ਬਲਤੇਜ ਦੀ ਇੱਕ ਲੱਤ ਪੋਲੀਓ ਕਰਕੇ ਖ਼ਰਾਬ ਹੋ ਚੁੱਕੀ ਸੀ ਡੰਡੀ। ਇਸ ਲਈ ਉਹ ਵਿਸਾਖੀਆਂ ਦੇ ਸਹਾਰੇ ਚੱਲ ਰਿਹਾ ਸੀ ਡੰਡੀ। ਉਹਨਾਂ ਨੇ ਜਦੋਂ ਦਰੱਖਤਾਂ ਦੇ ਹੇਠਾਂ ਕੁਝ ਪੌਦੇ ਉੱਗੇ ਦੇਖੇ ਤਾਂ ਉਹ ਖੁਸ਼ ਹੋ ਗਏ ਡੰਡੀ। ਮਨਦੀਪ ਅੰਬ ਦੇ ਪੌਦੇ ਵੱਲ ਗਿਆ ਅਤੇ ਉਸ ਨੂੰ ਪਲੋਸਦਾ ਹੋਇਆ ਬੋਲਿਆ, ਵਾਹ ਅੰਬ ਦਾ ਪੌਦਾ ਡੰਡੀ। ਇਸ ਨੂੰ ਤਾਂ ਮੈਂ ਘਰ ਲੈ ਕੇ ਜਾਵਾਂਗਾ ਡੰਡੀ। ਘਰ ਦੇ ਵਿਹੜੇ ਵਿੱਚ ਲਾਵਾਂਗਾ ਡੰਡੀ। ਜਦੋਂ ਇਹ ਪੌਦਾ ਵੱਡਾ ਹੋ ਜਾਵੇਗਾ ਤਾਂ ਮੈਂ ਇਹਦੇ ਅੰਬ ਚੂਪਿਆ ਕਰਾਂਗਾ ਡੰਡੀ। ਨੇੜੇ ਹੀ ਅਮਰੂਦ ਦਾ ਪੌਦਾ ਸੀ ਡੰਡੀ। ਪੰਕਜ ਉਸ ਵੱਲ ਆਇਆ ਅਤੇ ਬੋਲਿਆ, ਮੈਨੂੰ ਤਾਂ ਭਾਈ ਅਮਰੂਦ ਪਸੰਦ ਹੈ ਡੰਡੀ। ਉਂਝ ਵੀ ਇਹ ਪੌਦਾ ਇੱਕ ਦੋ ਸਾਲਾਂ ਵਿੱਚ ਵਧੀਆ ਫਲ ਦੇਣ।